Pakistani drone ਦੀਆਂ ਭਾਰਤੀ ਖੇਤਰ ਦੇ ਵਿੱਚ ਦਸਤਕ ਦੇਣ ਦੀਆਂ ਗਤੀਵਿਧੀਆਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਇਸ ਦੀ ਇੱਕ ਹੋਰ ਤਾਜ਼ਾ ਮਿਸਾਲ ਬੀਤੀ ਰਾਤ ਉਸ ਵੇਲੇ ਦੇਖਣ ਨੂੰ ਮਿਲੀ ਹੈ, ਜਦੋਂ pakistani drone ਨੂੰ ਭਾਰਤ ਪਹੁੰਚੀ 2 ਕਿਲੋ 518 ਗ੍ਰਾਮ ਹੈਰੋਇਨ ਦੇ ਸਮੇਤ ਪੰਜਾਬ ਪੁਲਿਸ ਅਤੇ ਬੀਐਸਐਫ ਦੇ ਵੱਲੋਂ ਬਰਾਮਦ ਕਰ ਲਿਆ ਗਿਆ। ਜਾਣਕਾਰੀ ਦਿੰਦੇ ਹੋਏ ਡੀਐਸਪੀ ਭਿੱਖੀਵਿੰਡ ਪ੍ਰੀਤ ਇੰਦਰ ਸਿੰਘ ਨੇ ਦੱਸਿਆ ਕਿ ਜ਼ਿਲ੍ਹੇ ਅਧੀਨ ਆਉਂਦੀ pakistan ਭਾਰਤ ਸਰਹੱਦ ਦੇ ਸੈਕਟਰ ਖਾਲੜਾ ਅਧੀਨ ਆਉਂਦੀ ਬੀਓਪੀ ਕਲਸੀਆਂ ਰਾਹੀਂ drone ਦਾਖਲ ਹੋਣ ਦੇ ਸੰਬੰਧੀ ਸੂਚਨਾ ਪ੍ਰਾਪਤ ਹੋਈ, ਜਿਸ ਤੋਂ ਬਾਅਦ ਥਾਣਾ ਖਾਲੜਾ ਦੀ ਪੁਲਿਸ ਅਤੇ ਬੀਐਸਐਫ ਦੇ ਵੱਲੋਂ ਤਲਾਸ਼ੀ ਅਭਿਆਨ ਚਲਾਇਆ ਗਿਆ। ਐਸੇ ਦੌਰਾਨ ਗੁਰਜੰਟ ਸਿੰਘ ਪਿੰਡ ਕਲਸੀਆਂ ਦੇ ਖੇਤਾਂ ਦੇ ਵਿੱਚੋਂ drone ਦੇ ਸਮੇਤ 2 ਕਿਲੋ 518 ਗ੍ਰਾਮ ਹੈਰੋਇਨ ਨੂੰ ਬਰਾਮਦ ਕੀਤਾ ਗਿਆ। ਉਹਨਾਂ ਦੱਸਿਆ ਕਿ ਬਰਾਮਦ ਕੀਤੀ ਗਈ ਹੈਰੋਇਨ ਇੱਕ ਪੈਕੇਟ ਦੇ ਵਿੱਚ ਮੌਜੂਦ ਸੀ ਅਤੇ drone ਦੇ ਨਾਲ ਟੰਗਿਆ ਹੋਇਆ ਸੀ। ਐਸੇ ਦੌਰਾਨ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਹੁਣ ਇਸ ਵਿਅਕਤੀ ਦੀ ਭਾਲ ਵੀ ਸ਼ੁਰੂ ਕਰ ਦਿੱਤੀ ਗਈ ਹੈ ਕਿ ਆਖਿਰ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਨਸ਼ਾ ਤਸਕਰੀ ਕੀਤੀ ਜਾ ਰਹੀ ਸੀ।
Pakistan ਹਮੇਸ਼ਾ ਤੋਂ ਹੀ ਕੋਸ਼ਿਸ਼ਾਂ ਕਰਦਾ ਆ ਰਿਹਾ ਕਿ ਸਾਡੇ ਭਾਰਤ ਰਾਜ ਦੇ ਵਿੱਚ, ਪੰਜਾਬ ਰਾਜ ਦੇ ਵਿੱਚ ਡਰੋਨਾਂ ਰਾਹੀਂ ਹੈਰੋਇਨ ਭੇਜ ਸਕੇ, ਪਰੰਤੂ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਪੁਲਿਸ ਤੇ ਬੀਐਸਐਫ ਪੂਰੀ ਤਰ੍ਹਾਂ ਬਾਰਡਰ ਤੇ ਅਲਰਟ ਹੈ। ਇਸੇ ਤਹਿਤ ਮੈਂ ਆਪ ਜੀ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਅੱਜ ਵੀ ਜਿਹੜੀ pakistan ਵੱਲੋਂ ਇੱਕ drone ਮੂਵਮੈਂਟ ਹੋਈ, ਪਰੰਤੂ ਜੋ ਬੀਐਸਐਫ ਦੇ ਜਵਾਨ ਨੇ ਫੈਂਸਿੰਗ ਦੇ ਉੱਤੇ ਪੂਰੀ ਤਰ੍ਹਾਂ ਅਲਰਟ ਸੀ ਤੇ drone ਮੂਵਮੈਂਟ ਦੀ ਆਵਾਜ਼ ਸੁਣਨ ਸਾਰ ਹੀ ਜਿਹੜੇ ਇਕਵਿਪਮੈਂਟ ਆ ਉਹ ਔਨ ਹੋ ਗਏ ਤੇ ਜਿਹੜਾ drone ਆ ਉਹ ਡਿੱਗ ਪਿਆ। ਅੱਜ ਜਿਹੜਾ ਡੀਜੇ ਮੈਟ੍ਰਿਕਸ ਜਿਹੜਾ pakistan ਵੱਲੋਂ ਭੇਜਿਆ ਗਿਆ drone ਆ ਉਹ ਜਿਹੜਾ ਬਰਾਮਦ ਹੋ ਗਿਆ, ਜਿਹਦੇ ਨਾਲ ਹੈਰੋਇਨ ਵੀ ਲਮਕੀ ਹੋਈ ਸੀ, ਜਿਹਦਾ ਵਜਨ ਕਰਨ ਤੇ 2 ਕਿਲੋ 518 ਗ੍ਰਾਮ ਜਿਹੜੀ ਹੈਰੋਇਨ ਹੋਈ ਆ, ਵਿਦ ਪੈਕਿੰਗ ਮਟੀਰੀਅਲ ਇਹ ਜਿਹੜੀ 2 ਕਿਲੋ 738 ਗ੍ਰਾਮ ਹੈਰੋਇਨ ਰਿਕਵਰ ਹੋਈ ਹੈ। ਤੇ ਇਸ ਸੰਬੰਧੀ ਜਿਹੜਾ ਥਾਣਾ ਖਾਲੜਾ ਵਿਖੇ ਕੇਸ ਰਜਿਸਟਰ ਕਰ ਰਿਹਾ ਤੇ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਤੇ ਮੈਂ ਆਪਣੇ ਜਿਹੜੇ ਪੰਜਾਬ ਦੀਆਂ ਜਿਹੜੇ ਇਸ ਸਮਗਲਿੰਗ ਦੇ ਧੰਦੇ ਦੇ ਵਿੱਚ ਗ੍ਰਸਤ ਨੇ ਕਾਲੀਆਂ ਭੇਡਾਂ, ਮੈਂ ਉਹਨਾਂ ਨੂੰ ਵੀ ਵਾਰਨਿੰਗ ਦੇਣਾ ਚਾਹੁੰਦਾ ਕਿ ਅਸੀਂ ਪਹਿਲਾਂ ਵੀ ਕਾਫੀ ਲੋਕ ਜਿਹੜੇ ਫੜ ਕੇ ਜੇਲ੍ਹਾਂ ਦੇ ਵਿੱਚ ਭੇਜ ਚੁੱਕੇ ਹਾਂ। ਇਸ ਲੜੀ ਦੇ ਵਿੱਚ ਵੀ ਅਸੀਂ ਇਨਵੈਸਟੀਗੇਟ ਕਰਕੇ ਤੇ ਜਿਹੜੇ ਇਸ ਧੰਦੇ ਦੇ ਵਿੱਚ ਇਨਵੋਲਵ ਨੇ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਤੇ ਅਦਾਲਤ ਦੇ ਵਿੱਚ ਪੇਸ਼ ਕਰਾਂਗੇ।
Pakistani drone ਦੀਆਂ ਭਾਰਤੀ ਖੇਤਰ ਦੇ ਵਿੱਚ ਦਸਤਕ ਦੇਣ ਦੀਆਂ ਗਤੀਵਿਧੀਆਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਇਸ ਦੀ ਇੱਕ ਹੋਰ ਤਾਜ਼ਾ ਮਿਸਾਲ ਬੀਤੀ ਰਾਤ ਉਸ ਵੇਲੇ ਦੇਖਣ ਨੂੰ ਮਿਲੀ ਹੈ, ਜਦੋਂ pakistani drone ਨੂੰ ਭਾਰਤ ਪਹੁੰਚੀ 2 ਕਿਲੋ 518 ਗ੍ਰਾਮ ਹੈਰੋਇਨ ਦੇ ਸਮੇਤ ਪੰਜਾਬ ਪੁਲਿਸ ਅਤੇ ਬੀਐਸਐਫ ਦੇ ਵੱਲੋਂ ਬਰਾਮਦ ਕਰ ਲਿਆ ਗਿਆ। ਜਾਣਕਾਰੀ ਦਿੰਦੇ ਹੋਏ ਡੀਐਸਪੀ ਭਿੱਖੀਵਿੰਡ ਪ੍ਰੀਤ ਇੰਦਰ ਸਿੰਘ ਨੇ ਦੱਸਿਆ ਕਿ ਜ਼ਿਲ੍ਹੇ ਅਧੀਨ ਆਉਂਦੀ pakistan ਭਾਰਤ ਸਰਹੱਦ ਦੇ ਸੈਕਟਰ ਖਾਲੜਾ ਅਧੀਨ ਆਉਂਦੀ ਬੀਓਪੀ ਕਲਸੀਆਂ ਰਾਹੀਂ drone ਦਾਖਲ ਹੋਣ ਦੇ ਸੰਬੰਧੀ ਸੂਚਨਾ ਪ੍ਰਾਪਤ ਹੋਈ, ਜਿਸ ਤੋਂ ਬਾਅਦ ਥਾਣਾ ਖਾਲੜਾ ਦੀ ਪੁਲਿਸ ਅਤੇ ਬੀਐਸਐਫ ਦੇ ਵੱਲੋਂ ਤਲਾਸ਼ੀ ਅਭਿਆਨ ਚਲਾਇਆ ਗਿਆ। ਐਸੇ ਦੌਰਾਨ ਗੁਰਜੰਟ ਸਿੰਘ ਪਿੰਡ ਕਲਸੀਆਂ ਦੇ ਖੇਤਾਂ ਦੇ ਵਿੱਚੋਂ drone ਦੇ ਸਮੇਤ 2 ਕਿਲੋ 518 ਗ੍ਰਾਮ ਹੈਰੋਇਨ ਨੂੰ ਬਰਾਮਦ ਕੀਤਾ ਗਿਆ। ਉਹਨਾਂ ਦੱਸਿਆ ਕਿ ਬਰਾਮਦ ਕੀਤੀ ਗਈ ਹੈਰੋਇਨ ਇੱਕ ਪੈਕੇਟ ਦੇ ਵਿੱਚ ਮੌਜੂਦ ਸੀ ਅਤੇ drone ਦੇ ਨਾਲ ਟੰਗਿਆ ਹੋਇਆ ਸੀ। ਇਸੇ ਦੌਰਾਨ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਹੁਣ ਇਸ ਵਿਅਕਤੀ ਦੀ ਭਾਲ ਵੀ ਸ਼ੁਰੂ ਕਰ ਦਿੱਤੀ ਗਈ ਹੈ ਕਿ ਆਖਿਰ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਨਸ਼ਾ ਤਸਕਰੀ ਕੀਤੀ ਜਾ ਰਹੀ ਸੀ।
Pakistan ਹਮੇਸ਼ਾ ਤੋਂ ਹੀ ਕੋਸ਼ਿਸ਼ਾਂ ਕਰਦਾ ਆ ਰਿਹਾ ਕਿ ਸਾਡੇ ਭਾਰਤ ਰਾਜ ਦੇ ਵਿੱਚ, ਪੰਜਾਬ ਰਾਜ ਦੇ ਵਿੱਚ ਡਰੋਨਾਂ ਰਾਹੀਂ ਹੈਰੋਇਨ ਭੇਜ ਸਕੇ, ਪਰੰਤੂ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਪੁਲਿਸ ਤੇ BSF ਪੂਰੀ ਤਰ੍ਹਾਂ ਬਾਰਡਰ ਤੇ ਅਲਰਟ ਹੈ। ਇਸੇ ਤਹਿਤ ਮੈਂ ਆਪ ਜੀ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਅੱਜ ਵੀ ਜਿਹੜੀ Pakistan ਵੱਲੋਂ ਇੱਕ drone ਮੂਵਮੈਂਟ ਹੋਈ, ਪਰੰਤੂ ਜੋ BSF ਦੇ ਜਵਾਨ ਨੇ ਫੈਂਸਿੰਗ ਦੇ ਉੱਤੇ ਪੂਰੀ ਤਰ੍ਹਾਂ ਅਲਰਟ ਸੀ ਤੇ drone ਮੂਵਮੈਂਟ ਦੀ ਆਵਾਜ਼ ਸੁਣਨ ਸਾਰ ਹੀ ਜਿਹੜੇ ਇਕਵਿਪਮੈਂਟ ਆ ਉਹ ਔਨ ਹੋ ਗਏ ਤੇ ਜਿਹੜਾ drone ਆ ਉਹ ਡਿੱਗ ਪਿਆ। ਅੱਜ ਜਿਹੜਾ ਡੀਜੇ ਮੈਟ੍ਰਿਕਸ ਜਿਹੜਾ Pakistan ਵੱਲੋਂ ਭੇਜਿਆ ਗਿਆ drone ਆ ਉਹ ਜਿਹੜਾ ਬਰਾਮਦ ਹੋ ਗਿਆ, ਜਿਹਦੇ ਨਾਲ ਹੀਰੋਇਨ ਵੀ ਲਮਕੀ ਹੋਈ ਸੀ, ਜਿਹਦਾ ਵਜਨ ਕਰਨ ਤੇ 2 ਕਿਲੋ 518 ਗ੍ਰਾਮ ਜਿਹੜੀ ਹੀਰੋਇਨ ਹੋਈ ਆ, ਵਿਦ ਪੈਕਿੰਗ ਮਟੀਰੀਅਲ ਇਹ ਜਿਹੜੀ 2 ਕਿਲੋ 738 ਗ੍ਰਾਮ ਹੀਰੋਇਨ ਰਿਕਵਰ ਹੋਈ ਹੈ। ਤੇ ਇਸ ਸੰਬੰਧੀ ਜਿਹੜਾ ਥਾਣਾ ਖਾਲੜਾ ਵਿਖੇ ਕੇਸ ਰਜਿਸਟਰ ਕਰ ਰਿਹਾ ਤੇ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਤੇ ਮੈਂ ਆਪਣੇ ਜਿਹੜੇ ਪੰਜਾਬ ਦੀਆਂ ਜਿਹੜੇ ਇਸ ਸਮਗਲਿੰਗ ਦੇ ਧੰਦੇ ਦੇ ਵਿੱਚ ਗ੍ਰਸਤ ਨੇ ਕਾਲੀਆਂ ਭੇਡਾਂ, ਮੈਂ ਉਹਨਾਂ ਨੂੰ ਵੀ ਵਾਰਨਿੰਗ ਦੇਣਾ ਚਾਹੁੰਦਾ ਕਿ ਅਸੀਂ ਪਹਿਲਾਂ ਵੀ ਕਾਫੀ ਲੋਕ ਜਿਹੜੇ ਫੜ ਕੇ ਜੇਲ੍ਹਾਂ ਦੇ ਵਿੱਚ ਭੇਜ ਚੁੱਕੇ ਹਾਂ। ਇਸ ਲੜੀ ਦੇ ਵਿੱਚ ਵੀ ਅਸੀਂ ਇਨਵੈਸਟੀਗੇਟ ਕਰਕੇ ਤੇ ਜਿਹੜੇ ਇਸ ਧੰਦੇ ਦੇ ਵਿੱਚ ਇਨਵੋਲਵ ਨੇ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਤੇ ਅਦਾਲਤ ਦੇ ਵਿੱਚ ਪੇਸ਼ ਕਰਾਂਗੇ।